Live Tej Channel ਦੇਖਦੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਅੱਜ ਅਸੀਂ ਗੱਲਬਾਤ ਕਰਦੇ ਹਾਂ samrala ਸ਼ਹਿਰ ਦੇ ਉਸ ਪੁਰਾਣੇ ਮੁੱਦੇ ਦੀ, ਜੋ ਸੀਵਰੇਜ ਸਮੱਸਿਆ samrala ਸ਼ਹਿਰ ਦੀ ਲੰਬੇ ਪਿਛਲੇ ਕਈ ਸਾਲਾਂ ਤੋਂ ਚੱਲੀ ਆ ਰਹੀ ਸੀ। ਅੱਜ ਉਹ ਸਮੱਸਿਆ ਬਹੁਤ ਹੱਦ ਤੱਕ ਹੱਲ ਹੋ ਚੁੱਕੀ ਹੈ। ਜੋ ਸੀਵਰੇਜ ਦਾ ਟਰੀਟਮੈਂਟ ਪਲਾਂਟ ਸੀ, ਉਹ ਸ਼ੁਰੂ ਹੋ ਚੁੱਕਿਆ ਹੈ ਔਰ ਸ਼ਹਿਰ ਦੇ ਵਿੱਚ ਜਿਹੜਾ ਪਾਣੀ ਬਰਸਾਤੀ ਰੁਕਦਾ ਸੀ, ਉਹ ਬਰਸਾਤੀ ਪਾਣੀ ਹੁਣ ਵੀ ਸ਼ਹਿਰਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਨਹੀਂ ਖੜ੍ਹਦਾ। ਬਰਸਾਤ ਹੋਣ ਤੋਂ ਕੁਝ ਦੇਰ ਬਾਅਦ ਹੀ ਉਹ ਪਾਣੀ ਨਿਕਲ ਕੇ ਟਰੀਟਮੈਂਟ ਪਲਾਂਟ ਦੇ ਵਿੱਚ ਚਲੇ ਜਾਂਦਾ ਹੈ। ਇਸ ਸਾਰੀ ਮੁੱਦੇ ਦੇ ਉੱਤੇ ਅਸੀਂ ਗੱਲਬਾਤ ਕਰਦੇ ਹਾਂ ਨਗਰ ਕੌਂਸਲ ਦੇ ਜੋ ਪ੍ਰਧਾਨ ਨੇ ਕਰਨਵੀਰ ਢਿੱਲੋਂ ਜੀ, ਔਰ ਹੋਰ ਕਿਹੜੇ ਉਹਨਾਂ ਦੇ ਅਮ, ਸ਼ਹਿਰ ਦੇ ਸੁਪਨੇ ਨੇ ਵੀ ਸ਼ਹਿਰ ਦੇ ਵਿਕਾਸ ਲਈ ਕੀ ਵਿਜ਼ਨ ਹੈ, ਕੀ ਰੱਖ ਵਿਜ਼ਨ ਰੱਖਿਆ ਉਹਨਾਂ ਨੇ। ਅਸੀਂ ਗੱਲਬਾਤ ਕਰਦੇ ਹਾਂ ਪ੍ਰਧਾਨ ਕਰਨਵੀਰ ਸਿੰਘ ਢਿੱਲੋਂ ਜੀ ਨਾਲ।
ਮੈਂ ਤੁਹਾਡਾ ਸਾਰਿਆਂ ਦਾ ਪਹਿਲਾਂ ਤਾਂ ਧੰਨਵਾਦ ਵੀ ਕਰਦਾ। ਤੁਸੀਂ ਸਮੇਂ-ਸਮੇਂ 'ਤੇ ਆ ਕੇ ਜੋ ਨਗਰ ਕੌਂਸਲ ਦੀਆਂ ਗਤੀਵਿਧੀਆਂ ਨੇ ਉਹਨੂੰ ਕਵਰ ਵੀ ਕਰਦੇ ਹੋ, ਸ਼ਹਿਰ ਤੱਕ ਜਿਹੜੀਆਂ ਪਹੁੰਚਦੇ ਕਰਦੇ ਹੋ। ਜਿਹੜੀ ਸੀਵਰੇਜ ਦੀ ਗੱਲ ਤੁਸੀਂ ਅ, ਕੀਤੀ ਹੈ, ਮੈਂ ਸਭ ਤੋਂ ਪਹਿਲਾਂ ਵਧਾਈ ਦੇਣਾ ਚਾਹੁੰਦਾ ਸਾਰੇ ਸ਼ਹਿਰ ਵਾਸੀਆਂ ਨੂੰ, ਜਿਨ੍ਹਾਂ ਦੀ ਸਹਿਯੋਗ ਨਾਲ ਔਰ ਉਸ ਤੋਂ ਜ਼ਿਆਦਾ ਉਡੀਕ ਨਾਲ ਔਰ ਸਮੱਸਿਆ ਤੋਂ ਜੂਝਣ ਤੋਂ ਬਾਅਦ ਅੱਜ ਜੋ ਇਹ ਪ੍ਰੋਬਲਮ ਹੈ ਉਹਦਾ ਅ, ਤਕਰੀਬਨ ਤਕਰੀਬਨ ਨਿਬੇੜਾ ਜਿਹੜਾ ਹੋ ਚੁੱਕਿਆ ਹੈ। ਸੀਵਰੇਜ ਦੀ ਮੈਂ ਗੱਲ ਕਰਾਂ ਤਾਂ ਬਹੁਤ ਲੰਬਾ ਸਮਾਂ ਸਮਰਾਲੇ ਸ਼ਹਿਰ ਨੇ ਵੇਟ ਕੀਤੀ ਹੈ ਔਰ ਮੇਰੇ ਦਾਦਾ ਜੀ ਸਰਦਾਰ ਅਮਰੀਕ ਸਿੰਘ ਜੀ ਢਿੱਲੋਂ ਸਾਹਿਬ, ਉਹਨਾਂ ਨੇ ਇਸ ਪ੍ਰੋਜੈਕਟ ਨੂੰ, ਸੀਵਰੇਜ ਪ੍ਰੋਜੈਕਟ ਨੂੰ ਜਿਹੜਾ ਹੈ ਅ, ਸ਼ੁਰੂਆਤ ਉਹਨਾਂ ਦੇ ਕੀਤੀ ਸੀ ਔਰ ਸਰਕਾਰਾਂ ਵੀ ਬਦਲਦੀਆਂ ਰਹੀਆਂ। ਅ, ਹੁਣ ਵੀ ਨਗਰ ਕੌਂਸਲ 'ਚ ਵੀ ਸਾਰੇ ਪ੍ਰਧਾਨ ਬਦਲਦੇ ਰਹੇ, ਐਮ ਸੀ ਬਦਲਦੇ ਰਹੇ, ਪਰ ਯੋਗਦਾਨ ਸਮੇਂ-ਸਮੇਂ 'ਤੇ ਸਾਰਿਆਂ ਨੇ ਪਾਇਆ ਔਰ ਮੌਜੂਦਾ ਸਰਕਾਰ ਨੇ ਵੀ ਪੂਰੀ ਕੋਸ਼ਿਸ਼ ਕੀਤੀ ਹੈ ਇਸ ਪ੍ਰੋਜੈਕਟ ਨੂੰ ਚਲਾਉਣ ਵਾਸਤੇ ਔਰ ਸਾਰਿਆਂ ਦੇ ਸਹਿਯੋਗ ਨਾਲ ਅੱਜ ਇਹ ਪ੍ਰੋਜੈਕਟ ਜਿਹੜਾ ਹੈ ਅ, ਨੇਪਰੇ ਚੜ੍ਹਨ ਦੇ ਕਗਾਰ 'ਤੇ ਹੈ। ਟੈਸਟਿੰਗ ਇਹਦੀ ਸਾਰੀ ਕੰਪਲੀਟ ਹੋ ਚੁੱਕੀ ਹੈ। ਪਾਣੀ ਸ਼ਹਿਰ ਦਾ ਇਹ ਸਾਂਭਣ ਲੱਗ ਗਿਆ ਹੈ ਔਰ ਪਾਣੀ ਟਰੀਟ ਕਰਕੇ ਖੇਤਾਂ 'ਚ ਜਾਣ ਲੱਗ ਗਿਆ ਹੈ। ਔਰ ਬੜੀ ਖੁਸ਼ੀ ਦੀ ਗੱਲ ਹੈ ਵੀ ਇਸ ਪ੍ਰੋਜੈਕਟ ਨਾਲ ਮੈਂ ਸਮਝਦਾ ਜਿੱਥੇ ਆਪਣੇ ਸ਼ਹਿਰ ਦਾ ਸੁਧਾਰ ਹੋਊਗਾ, ਉੱਥੇ ਹੀ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਸਮਰਾਲੇ ਸ਼ਹਿਰ ਦੀਆਂ ਨੇ ਉਹ ਇਸ ਪ੍ਰੋਜੈਕਟ ਦਾ ਆਨੰਦ ਮਾਣਨਗੀਆਂ।
ਮੈਂ ਜਦੋਂ ਪਿੱਛੇ ਆ ਬਰਸਾਤਾਂ ਦਾ ਮੌਸਮ ਹੈ, ਭਾਰੀ ਮੀਂਹ ਪਏ ਸੀ, ਮੈਂ ਆਪ ਸ਼ਹਿਰ ਦਾ ਦੌਰਾ ਕਰਕੇ ਆਇਆ ਸੀ ਵੀ ਕਿੱਥੇ ਕਿੱਥੇ ਪਾਣੀ ਖੜ੍ਹਦਾ ਹੈ, ਕਿੱਥੇ ਕਿੱਥੇ ਨਹੀਂ ਖੜ੍ਹਦਾ। ਔਰ ਬੜੀ ਖੁਸ਼ੀ ਦੀ ਗੱਲ ਹੈ ਵੀ ਜਿਹੜਾ ਡੱਬੀ ਬਾਜ਼ਾਰ ਸੀ, ਚੰਡੀਗੜ੍ਹ ਰੋਡ ਸੀ, ਗੁਰੂ ਨਾਨਕ ਰੋਡ ਸੀ, ਜਿੱਥੇ ਦੋ ਦੋ ਦਿਨ ਪਾਣੀ ਨਿਕਲਦਾ ਨਹੀਂ ਸੀ, ਤਿੰਨ ਤਿੰਨ ਦਿਨ ਨਿਕਲਦਾ ਸੀ, ਉੱਥੇ ਤਕਰੀਬਨ ਘੰਟਾ, ਪੌਣਾ ਘੰਟਾ, ਡੇਢ ਘੰਟੇ ਦੇ ਵਿੱਚ ਵਿੱਚ ਪਾਣੀ ਜਿਹੜਾ ਉਹ ਉੱਥੋਂ ਨਿਕਲ ਜਾਂਦਾ ਔਰ ਪਲਾਂਟਸ ਚਲੇ ਜਾਂਦਾ। ਹੁਣ ਜਿਹੜਾ ਅਗਲਾ ਸਾਡਾ ਸਟੈਪ ਹੈ, ਮੈਂ ਦੱਸਣਾ ਚਾਹੁੰਦਾ ਸਾਰੇ ਸ਼ਹਿਰ ਨੂੰ ਤੁਹਾਡੇ ਮਾਧਿਅਮ ਰਾਹੀਂ, ਅਗਲੇ ਸਟੈਪ 'ਚ ਅਸੀਂ ਜਿਹੜੇ ਮੁਹੱਲੇ ਨੇ ਸਮਰਾਲੇ ਸ਼ਹਿਰ ਦੇ, ਜਿਨ੍ਹਾਂ ਦਾ ਪਾਣੀ ਪਹਿਲਾਂ ਟੋਭਿਆਂ 'ਚ ਜਾਂਦਾ ਸੀ, ਉਹ ਹੁਣ ਅਸੀਂ ਪਾਣੀ ਡਾਇਵਰਟ ਕਰਕੇ ਟਰੀਟਮੈਂਟ ਪਲਾਂਟਸ ਲੈ ਕੇ ਜਾਣਾ ਚਾਹੁੰਦੇ ਹਾਂ ਔਰ ਲੈ ਕੇ ਜਾਵਾਂਗੇ। ਕੁਛ ਕੁ ਮੁਹੱਲੇ ਅਸੀਂ ਪਿੱਛੇ ਜੇ ਸ਼ਾਇਦ ਤੁਸੀਂ ਵੀ ਦੇਖਿਆ ਹੋਊਗਾ, ਜਿਸ ਤਰ੍ਹਾਂ ਢੱਕੀ ਵਾਲਾ ਟੋਭਾ ਹੋ ਗਿਆ ਜਾਂ ਪੁਰਾਣੀ ਸਬਜ਼ੀ ਮੰਡੀ ਹੋ ਗਈ, ਇਹ ਸਾਰਿਆਂ ਮੁਹੱਲਿਆਂ ਦਾ ਪਾਣੀ ਉੱਧਰ ਲੈ ਚੁੱਕੇ ਜਾ ਕੇ ਲੈ ਕੇ ਜਾ ਚੁੱਕੇ ਹਾਂ। ਗੁਰੂ ਨਾਨਕ ਰੋਡ ਦਾ ਪਾਣੀ ਉੱਧਰ ਚਲਿਆ ਗਿਆ। ਹੁਣ ਇਸੇ ਤਰੀਕੇ ਭਗਵਾਨਪੁਰਾ ਰੋਡ, ਕਮਲ ਕਲੋਨੀ, ਮਾਛੀਵਾੜਾ ਰੋਡ, ਇਹ ਸਾਰੇ ਜਿਹੜੇ ਮੁਹੱਲੇ ਨੇ, ਇਹ ਆਪਾਂ ਇਹਨਾਂ ਦਾ ਜਿਹੜਾ ਸੀਵਰ ਦਾ ਪਾਣੀ ਹੈ ਇਹ ਟਰੀਟਮੈਂਟ ਪਲਾਂਟਸ ਪਾਵਾਂਗੇ। ਇਹਦੇ ਨਾਲ ਹੋਰ ਨਿਜਾਤ ਮਿਲ ਜੂਗੀ। ਜਿਹੜਾ ਦੇਖਦੇ ਹਾਂ ਆਪਾਂ ਨਾਲਿਆਂ 'ਚ ਪਾਣੀ ਖੜ੍ਹਾ ਰਹਿੰਦਾ ਹੈ ਜਾਂ ਪਾਣੀ ਕਦੇ ਕਦੇ ਬੈਕ ਆ ਜਾਂਦਾ ਘਰਾਂ 'ਚ, ਉਹ ਸਮੱਸਿਆ ਵੀ ਹੱਲ ਹੋ ਜਾਊਗੀ।
ਜਿਹੜੇ ਟੋਭੇ ਨੇ, ਪੁਰਾਣੇ ਟੋਭੇ ਨੇ, ਇਹ ਇਹਨਾਂ ਦਾ ਪਾਣੀ ਵੀ ਉਹ ਸੀਵਰੇਜ ਦੇ ਨਾਲ ਮਿਲੇਗਾ ਜੀ?
ਟੋਭਿਆਂ ਦਾ ਪਾਣੀ, ਟੋਭੇ ਬਣੇ ਸੀਗੇ, ਜੇ ਆਪਾਂ ਪੁਰਾਣੀ ਗੱਲ ਵੀ ਕਰੀਏ ਤਾਂ ਸਿਰਫ ਜਿਹੜਾ ਬਰਸਾਤੀ ਪਾਣੀ ਸੀ ਉਸ ਨੂੰ ਸਾਂਭਣ ਵਾਸਤੇ ਟੋਭੇ ਬਣਾਏ ਗਏ ਸੀ, ਚਾਹੇ ਪਿੰਡਾਂ 'ਚ ਬਣਾਏ ਸੀ ਚਾਹੇ ਸ਼ਹਿਰਾਂ 'ਚ। ਹੁਣ ਟੋਭੇ ਜਿਹੜੇ ਰਹਿ ਗਏ ਨੇ ਉਹ ਬਰਸਾਤੀ ਪਾਣੀ ਸਾਂਭਣ ਵਾਸਤੇ ਨੇ। ਉਸ ਟੋਭਿਆਂ ਨੂੰ ਖਤਮ ਨਹੀਂ ਕੀਤਾ ਜਾ ਸਕਦਾ ਔਰ ਸਰਕਾਰ ਵੀ ਨੇ ਲਾਅ ਵੀ ਬਣਾਇਆ ਵੀ ਟੋਭੇ ਖਤਮ ਨਹੀਂ ਕਰ ਸਕਦੇ, ਪਰ ਜਿਹੜਾ ਮੁਹੱਲਿਆਂ ਦਾ ਪਾਣੀ ਹੈ ਜਦੋਂ ਉੱਧਰ ਡਾਇਵਰਟ ਹੋ ਗਿਆ, ਟੋਭਿਆਂ 'ਚ ਜਾਣਾ ਬੰਦ ਹੋ ਗਿਆ, ਤਾਂ ਉਹ ਟੋਭੇ ਜਿਹੜੇ ਆਪਦੇ ਆਪ ਹੀ ਪਾਣੀ ਉਹਦਾ ਤਾਂ ਸੁੱਕ ਜੂਗਾ।
ਇੱਕ ਤੁਹਾਡੇ ਵੱਲੋਂ ਹੋਰ ਕਿਹੜੇ ਸ਼ਹਿਰ ਦੇ ਵਿਕਾਸ ਦੇ ਕਾਰਜ ਨੇ ਜੋ ਤੁਹਾਡਾ ਸੁਪਨਾ ਹੈ ਜਿਹੜਾ ਅਧੂਰਾ ਰਹਿੰਦਾ, ਉਹ ਜਿਹੜਾ ਕਰਨਾ ਚਾਹੁੰਦੇ ਹੋ?
ਸੁਪਨਾ ਮੈਂ ਜਦੋਂ ਐਮ ਸੀ ਇਲੈਕਸ਼ਨ ਲੜਿਆ ਸੀ, ਮੈਂ ਲੋਕਾਂ ਨਾਲ ਕੁਛ ਵਾਅਦੇ ਕੀਤੇ ਸੀ, ਜਿਹਦੇ 'ਚ ਸੀਵਰੇਜ ਸੀਗਾ, ਜਿਹਦੇ 'ਚ ਪਾਣੀ ਦੀ ਨਿਕਾਸੀ ਸੀ। ਉਸੇ ਤਰੀਕੇ ਆਪਣੇ ਸਮਰਾਲੇ ਸ਼ਹਿਰ 'ਚ ਇੱਕੋ ਪਾਰਕ ਹੈ ਨਨਕਾਣਾ ਸਕੂਲ ਵਾਲਾ, ਜਿਹੜਾ ਆਪਣਾ ਨਗਰ ਕੌਂਸਲ ਦੇ ਬੈਕ ਸਾਈਡ 'ਤੇ ਹੈ। ਉਸੇ ਤਰਜ਼ 'ਤੇ ਅਸੀਂ ਇੱਕ ਜਾਂ ਦੋ ਪਾਰਕ ਹੋਰ ਬਣਾਉਣਾ ਚਾਹੁੰਦੇ ਹਾਂ। ਇੱਕ ਦਾ ਨਿਰਮਾਣ ਸ਼ੁਰੂ ਵੀ ਹੋ ਗਿਆ ਸੀ, ਕੰਮ ਵੀ ਚੱਲ ਪਿਆ ਸੀ, ਪਰ ਕਿਸੇ ਟੈਕਨੀਕਲ ਕਾਰਨਾਂ ਕਰਕੇ ਹਜੇ ਉਹ ਪੈਂਡਿੰਗ ਪਿਆ, ਉਹ ਉਹਨੂੰ ਵੀ ਅਸੀਂ ਸਿਰੇ ਚੜ੍ਹਾਵਾਂਗੇ। ਉਹਦੇ ਨਾਲ ਨਾਲ ਜਿਹੜੇ ਕਾਫੀ ਲੰਬੇ ਸਮੇਂ ਤੋਂ ਜਿੱਥੇ ਨਵੀਂ ਵਸੋਂ ਹੋ ਗਈ ਹੈ, ਕਲੋਨੀਆਂ ਨੇ ਪੈਸੇ ਆਪਣੇ ਭਰਾਤੇ ਨੇ ਨਗਰ ਕੌਂਸਲ ਨੂੰ ਔਰ ਸਰਕਾਰ ਨੂੰ, ਉਹਨਾਂ ਕਲੋਨੀਆਂ 'ਚ ਅਸੀਂ ਜਿਹੜਾ ਹੈ ਗਲੀਆਂ ਔਰ ਪਾਈਪਾਂ ਦਾ ਕੰਮ ਜਿਹੜਾ ਹੈ ਉਹ ਸਿਰੇ ਚੜ੍ਹਾਵਾਂਗੇ। ਔਰ ਉਹਦੇ ਨਾਲ ਨਾਲ ਸਾਡੀ ਜਿਹੜੀ ਲਾਈਟ ਦੀ ਸਮੱਸਿਆ ਹੈ, ਆਪਾਂ ਤੁਸੀਂ ਦੇਖਿਆ ਹੋਊਗਾ ਸ਼ਾਇਦ ਸਾਲ ਕੁ ਪਹਿਲਾਂ ਅਸੀਂ ਚੰਡੀਗੜ੍ਹ ਰੋਡ, ਖੰਨਾ ਰੋਡ, ਲੁਧਿਆਣਾ ਰੋਡ 'ਤੇ, ਮਾਛੀਵਾੜਾ ਰੋਡ 'ਤੇ ਅਸੀਂ ਲਾਈਟਾਂ ਦਾ ਪ੍ਰਬੰਧ ਕਰਤਾ ਸੀ। ਉਹ ਲਾਈਟਾਂ ਜਿਹੜੀਆਂ ਨੇ ਹੋਰ ਅੱਗੇ ਤੱਕ ਅਸੀਂ ਉਹਦਾ ਜਾਲ ਵਿਛਾਵਾਂਗੇ ਤਾਂ ਜੋ ਇਹ ਜਿਹੜਾ ਰਾਤ ਨੂੰ ਸਮੱਸਿਆਵਾਂ ਹੁੰਦੀਆਂ ਨੇ, ਚੋਰੀਆਂ ਹੁੰਦੀਆਂ ਨੇ, ਐਕਸੀਡੈਂਟ ਹੁੰਦੇ ਨੇ, ਇਹਨਾਂ ਤੋਂ ਨਿਜਾਤ ਪਾ ਸਕੇ। ਔਰ ਉਹਦੇ ਨਾਲ ਨਾਲ ਜਿਵੇਂ ਆਪਾਂ ਹੋਰ ਸ਼ਹਿਰਾਂ 'ਚ ਦੇਖਦੇ ਹਾਂ, ਖੰਨੇ ਵੀ ਸ਼ਾਇਦ I think ਆ ਆ ਚੁੱਕਿਆ ਹੈ। ਅਸੀਂ ਨਗਰ ਕੌਂਸਲ ਨੇ ਸਾਰੇ ਐਮ ਸੀਆਂ ਨੇ ਰਲ ਕੇ ਇੱਥੇ ਇੱਕ ਮਤਾ ਵੀ ਪਾਇਆ ਲਾਸਟ ਮੀਟਿੰਗ 'ਚ ਵੀ ਸਮਰਾਲੇ ਸ਼ਹਿਰ 'ਚ ਵੀ ਦੋ ਐਲ ਈ ਡੀਆਂ ਦਾ ਅਸੀਂ ਜਿਹੜੇ ਐਡਵਰਟਾਈਜ਼ਮੈਂਟ ਬੋਰਡ ਹੁੰਦੇ ਨੇ, ਐਲ ਈ ਡੀ ਬੋਰਡ, ਉਹਨਾਂ ਦਾ ਆਪਾਂ ਇੱਥੇ ਪ੍ਰੋਵੀਜ਼ਨ ਲਿਆ ਬਣਾਵਾਂਗੇ ਤਾਂ ਜੋ ਜਿਹੜਾ ਐਡਵਰਟਾਈਜ਼ਮੈਂਟ ਹੈ ਉਹ ਵੀ ਇੱਕ ਵਧੀਆ ਤਰੀਕੇ ਨਾਲ, ਕਿਉਂਕਿ ਲੰਘਦੇ ਵੜਦੇ ਜਦੋਂ ਗੱਡੀ ਆਉਂਦੀ ਹੈ ਜਾਂ ਬੰਦਾ ਜਾਂਦਾ, ਸਵਾਰੀ ਜਾਂਦੀ ਹੈ ਬੱਸਾਂ 'ਚ ਬੈਠ ਕੇ, ਤਾਂ ਜਗ੍ਹਾ ਜਗ੍ਹਾ 'ਤੇ ਬੋਰਡ ਲੱਗੇ ਚੰਗੇ ਨਹੀਂ ਲੱਗਦੇ। ਉਹਨਾਂ ਦੀ ਜਗ੍ਹਾ 'ਤੇ ਐਲ ਈ ਡੀ ਜਾਂ ਲੱਗ ਜਾਂਦੀ ਹੈ ਤਾਂ ਇੱਕੋ ਦਿਨ ਦੇ ਅੰਦਰ ਘੱਟੋ ਘੱਟ ਉਹ ਪੰਜਾਹ ਸੱਠ ਵਾਰੀ ਬਦਲ ਬਦਲ ਕੇ ਐਡਸ ਚੱਲ ਸਕਦੀਆਂ ਨੇ। ਔਰ ਜਿਹੜੇ ਆ ਬਾਕੀ ਬੋਰਡ ਨੇ ਛੋਟੇ ਛੋਟੇ, ਉਹ ਉਹਨਾਂ ਤੋਂ ਅਸੀਂ ਸ਼ਹਿਰ ਨੂੰ ਚਾਹੁੰਦੇ ਹਾਂ ਵੀ ਉਹ ਨਾ ਲੱਗਣ। ਔਰ ਇਹਦੇ ਨਾਲ ਹੀ ਮੈਂ ਬੇਨਤੀ ਵੀ ਕਰਨਾ ਚਾਹੁੰਦਾ ਸਾਰੇ ਸ਼ਹਿਰ ਵਾਸੀਆਂ ਨੂੰ, ਪਿਛਲੇ ਵੀਹ ਕੁ ਦਿਨਾਂ ਤੋਂ ਆਪਾਂ ਸਾਰੇ ਸ਼ਹਿਰ ਨੇ ਨੋਟਿਸ ਕੀਤਾ ਹੋਊਗਾ ਵੀ ਸਫਾਈ ਦਾ ਕੰਮ ਜਿਹੜਾ ਹੈ ਉਹ ਚੱਲ ਰਿਹਾ ਸ਼ਹਿਰ 'ਚ। ਨਗਰ ਕੌਂਸਲ ਦੇ ਮੁਲਾਜ਼ਮ ਔਰ ਸਫਾਈ ਸੇਵਕ ਬਹੁਤ ਮਿਹਨਤ ਕਰ ਰਹੇ ਨੇ ਔਰ ਐਮ ਸੀ ਸਾਹਿਬਾਨ ਵੀ ਸਾਰੇ ਸਾਥ ਦੇ ਰਹੇ ਨੇ। ਮੈਂ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵੀ ਆਪਾਂ ਵੀ ਘਰਾਂ 'ਚੋਂ ਕੂੜਾ ਸੈਗਰੀਗੇਟ ਕਰਕੇ, ਲਹਿਦਾ ਲਹਿਦਾ ਕਰਕੇ ਸੁੱਕੀ ਔਰ ਗਿੱਲੇ ਨੂੰ ਗਿੱਲੇ ਨੂੰ ਫਿਰ ਆਪਾਂ ਸਫਾਈ ਸੇਵਕਾਂ ਨੂੰ ਚੁਕਾਇਆ ਕਰੀਏ ਔਰ ਪਲਾਸਟਿਕ ਦੀ ਵਰਤੋਂ ਜਿਹੜੀ ਹੈ ਜਿੰਨੀ ਘੱਟ ਤੋਂ ਘੱਟ ਕਰ ਸਕੀਏ ਉਨੀ ਵਧੀਆ ਹੈ। ਇਹਨਾਂ ਦੋ ਗੱਲਾਂ ਨਾਲ ਹੀ ਆਪਣੀ ਜਿਹੜੀ ਸੱਠ ਪਰਸੈਂਟ ਪ੍ਰੋਬਲਮ ਦਾ ਹੱਲ ਹੋ ਜਾਣਾ ਹੈ। ਸਿ ਗਿੱਲਾ ਤੇ ਸੁੱਕਾ ਕੂੜਾ ਔਰ ਪਲਾਸਟਿਕ, ਇਹ ਦੋ ਆਪਣੇ ਸ਼ਹਿਰ ਦੇ ਸਭ ਤੋਂ ਵੱਡੇ ਦੁਸ਼ਮਣ ਨੇ। ਇਹਨਾਂ ਤੋਂ ਬਿਨਾਂ ਆਪਣਾ ਸ਼ਹਿਰ ਸ਼ਹਿਰ ਜਿਹੜਾ ਉਹ ਸਾਫ਼ ਨਹੀਂ ਹੋ ਸਕਦਾ। ਇਹ ਮੈਂ ਬੇਨਤੀ ਕਰਦਾ। ਔਰ ਨਾਲ ਹੀ ਮੈਂ ਕੱਲ੍ਹ ਦੀ ਤੁਹਾਨੂੰ ਬੇਨਤੀ ਹੋਰ ਕਰਦਾ, ਮੈਂ ਕੱਲ੍ਹ ਚੰਡੀਗੜ੍ਹ ਰੋਡ, ਲੁਧਿਆਣਾ ਰੋਡ 'ਤੇ ਗੇੜਾ ਵੀ ਮਾਰ ਕੇ ਆਇਆ ਸੀ। ਕਈ ਥਾਵਾਂ 'ਤੇ ਦੁਕਾਨਦਾਰਾਂ ਨੇ ਬਾਹਰ ਆ ਕੇ ਉਹ ਜਿਹੜੇ ਨੇ ਆਪਣੇ ਸਟਾਲ ਲਾਏ ਹੋਏ ਨੇ। ਚਲੋ ਮੈਂ ਸਮਝਦਾ ਵੀ ਇਹ ਰੋਜੀ ਰੋਟੀ ਦਾ ਸਾਧਨ ਹੈ, ਮੈਂ ਕਿਸੇ ਨਾਲ ਕਿਸੇ ਨੂੰ ਮੈਂ ਪੁਆਇੰਟ ਆਊਟ ਤਾਂ ਨਹੀਂ ਕਰਨਾ ਚਾਹੁੰਦਾ, ਨਾ ਮੈਂ ਚਾਹੁੰਦਾ ਵੀ ਕਿਸੇ ਦਾ ਨੁਕਸਾਨ ਹੋਵੇ, ਪਰ ਆਹ ਹੁਣ ਤਿਉਹਾਰ ਦਾ ਸੀਜ਼ਨ ਆ ਚੁੱਕਿਆ ਹੈ।
ਤਿਉਹਾਰ ਜਿੱਦਣ ਤਿਉਹਾਰ ਹੁੰਦਾ ਹੈ, ਉਹ ਤੋਂ ਇੱਕ ਦਿਨ ਪਹਿਲਾਂ ਜਾਂ ਇੱਕ ਦਿਨ ਬਾਅਦ 'ਚ ਨਾਲ ਨੂੰ ਫਰਕ ਪੈਂਦਾ। ਜਦੋਂ ਸਾਰਾ ਮਹੀਨਾ ਆਪਾਂ ਉਹ ਸਟਾਲਾਂ ਜਿਹੜੀਆਂ ਨੇ ਰੋਡ 'ਤੇ ਲਾ ਕੇ ਰੱਖਣੀਆਂ ਨੇ, ਉਹਦੇ ਨਾਲ ਫਿਰ ਟ੍ਰੈਫਿਕ ਨੂੰ ਬੜੀ ਸਮੱਸਿਆ ਆਉਂਦੀ ਹੈ ਔਰ ਸਫਾਈ ਦੀ ਵੀ ਬੜੀ ਸਮੱਸਿਆ ਆਉਂਦੀ ਹੈ, ਕਿਉਂਕਿ ਨਾਲਿਆਂ ਦੇ ਉੱਪਰ ਸਟਾਲ ਲੱਗ ਜਾਂਦੀ ਹੈ, ਫੁੱਟਪਾਥਾਂ ਦੇ ਉੱਪਰ ਸਟਾਲ ਲੱਗ ਜਾਂਦੀ ਹੈ, ਸਫਾਈ ਸੇਵਕ ਕੋਲ ਜਗ੍ਹਾ ਨਹੀਂ ਹੁੰਦੀ ਸਫਾਈ ਕਰਨ ਵਾਸਤੇ। ਆਪਾਂ ਨੇ ਹੀ ਪਰੇਸ਼ਾਨ ਹੋਣਾ। ਜੇ ਆਪਾਂ ਹੀ ਵਧੀਆ ਤਰੀਕੇ ਨਾਲ ਕੰਮ ਕਰੀਏ, ਆਪਾਂ ਸਫਾਈ ਸੇਵਕ ਆਪਣਾ ਕੰਮ ਕਰਨ ਵਧੀਆ ਤਰੀਕੇ ਨਾਲ, ਆਪਾਂ ਮੈਂ ਸਮਝਦਾ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ 'ਚ ਕਾਮਯਾਬ ਹੋਵਾਂਗੇ।
ਢਿੱਲੋਂ ਸਾਹਿਬ, ਜਦੋਂ ਬਾਜ਼ਾਰ ਦੇ ਵਿੱਚ ਰੇਹੜੀਆਂ ਖੜ੍ਹੀਆਂ ਨੇ, ਇਹਨਾਂ ਲਈ ਵੀ ਕੋਈ ਵਿਜ਼ਨ ਹੈ ਵੀ ਰੇਹੜੀਆਂ ਲਈ ਕੋਈ ਅਲੱਗ ਮਾਰਕੀਟ ਹੋ ਜਾਵੇ?
ਉਹ ਸਾਡੀ ਦੋ ਤਿੰਨ ਵਾਰ ਡਿਸਕਸ਼ਨ ਵੀ ਹੋਈ ਹੈ ਤੇ ਚਾਰ ਕੁ ਵਾਰ ਨਗਰ ਕੌਂਸਲ 'ਚ, ਬਟ ਸਾਨੂੰ ਹਜੇ ਜਗ੍ਹਾ ਜਿਹੜੀ ਹੈ ਉਹ ਪ੍ਰੋਪਰ ਜਗ੍ਹਾ ਐਲੋਕੇਟ ਕਰਨ ਵਾਸਤੇ ਹਜੇ ਇੱਕ ਅੱਧਾ ਡਿਸਕਸ਼ਨ ਹੋਰ ਲੱਗੇਗੀ, ਕਿਉਂਕਿ ਨਗਰ ਕੌਂਸਲ samrala ਕੋਲ ਵੈਸੇ ਹੀ ਜਗ੍ਹਾ ਦੀ ਕਮੀ ਹੈ ਔਰ ਜਿੱਥੇ ਜਗ੍ਹਾ ਹੈਗੀ ਹੈ ਅਵੇਲੇਬਲ ਉਹ ਥੋੜ੍ਹੀ ਜਿਹੀ ਦੂਰ ਹੈ। ਸੋ ਇਹ ਦੇਖਦੇ ਹਾਂ ਵੀ ਇਹ ਹਜੇ ਚੱਲ ਰਹੀ ਹੈ, ਸਾਰੇ ਐਮ ਸੀ ਸਾਹਿਬਾਨ ਰਲ ਕੇ ਐਮ ਐਲ ਏ ਸਾਹਿਬ ਨਾਲ ਵੀ ਸਲਾਹ ਕਰਾਂਗੇ, ਈ ਓ ਸਾਹਿਬ ਵੀ ਹੈਗੇ ਨੇ ਵਿੱਚ, ਵੀ ਜਿੱਥੇ ਅਪਰੋਪਰੀਏਟ ਜਗ੍ਹਾ ਜੇ ਸਾਨੂੰ ਮਿਲ ਗਈ ਤਾਂ ਅਸੀਂ ਸਾਰੇ ਰੇਹੜੀਆਂ ਵਾਲਿਆਂ ਨੂੰ ਵੀ ਬੇਨਤੀ ਕਰਕੇ ਉੱਥੇ ਸਾਰਿਆਂ ਨੂੰ ਲੈ ਕੇ ਜਾਵਾਂਗੇ, ਤਾਂ ਜੋ ਇੱਕ ਰੇਹੜੀਆਂ ਦੀ ਸੈਪਰੇਟ ਮਾਰਕੀਟ ਜਿਹੜੀ ਉਹ ਬਣ ਸਕੇ। ਔਰ ਜਿਹੜਾ ਆਪਾਂ ਦੇਖਦੇ ਹਾਂ ਵੀ ਇਹ ਸੜਕ 'ਤੇ ਸ਼ਰੇਆਮ ਹੀ ਲੱਗੀਆਂ ਹੋਈਆਂ ਨੇ ਰੇਹੜੀਆਂ, ਔਰ ਰਾਤ ਨੂੰ ਜਿਹੜੀ ਇਹ ਰਾਤ ਨੂੰ ਰੇਹੜੀਆਂ ਲੱਗਦੀਆਂ ਨੇ, ਰਾਤ ਨੂੰ ਰੇਹੜੀਆਂ ਦੇ ਨਾਲ ਉੱਥੇ ਛੋਟੇ ਛੋਟੇ ਟੇਬਲ ਲੱਗ ਕੇ ਕੁਰਸੀਆਂ ਵੀ ਲੱਗ ਜਾਂਦੀਆਂ ਨੇ। ਮੈਂ ਦੋ ਤਿੰਨ ਵਾਰ ਕਾਰਵਾਈ ਕਰਦਾ ਕਰਦਾ ਹਜੇ ਡਿਲੇ ਕਰਤੀ ਹੈ, ਕਿਉਂਕਿ ਮੇਰਾ ਜੀਅ ਨਹੀਂ ਕਰਦਾ ਕਿਸੇ ਦਾ ਰੁਜ਼ਗਾਰ 'ਤੇ ਜਾਂ ਕਿਸੇ ਨੂੰ ਨੁਕਸਾਨ ਕਰਨਾ, ਮੇਰਾ ਸੁਭਾਅ ਨਹੀਂ ਹੈ।
ਤੇ ਢਿੱਲੋਂ ਸਾਹਿਬ, ਜਿੱਦਾਂ ਟੇਬਲ ਲੱਗਦੇ ਨੇ ਬਾਜ਼ਾਰ ਦੇ ਵਿੱਚ, ਟ੍ਰੈਫਿਕ ਦੇ ਵਿੱਚ ਵੀ ਵਿਘਨ ਪੈਂਦਾ ਵਾ।
ਟ੍ਰੈਫਿਕ ਦੇ ਵਿੱਚ ਵੀ ਵਿਘਨ ਪੈਂਦਾ ਹੈ, ਸਫਾਈ 'ਚ ਵੀ ਵਿਘਨ ਪੈਂਦਾ ਹੈ। ਜਿਹੜਾ ਰੇਹੜੀ ਵਾਲਾ ਹੁੰਦਾ ਉਹ ਰਾਤ ਨੂੰ ਆਪਣਾ ਕੰਮ ਕਰਕੇ ਰੇਹੜੀ ਲੈ ਕੇ ਚਲੇ ਜਾਂਦਾ ਔਰ ਉਹ ਜਿਹੜਾ ਕੂੜਾ ਹੁੰਦਾ ਉਹ ਰਾਤ ਦਾ ਉੱਥੇ ਹੀ ਪਿਆ ਰਹਿੰਦਾ ਹੈ। ਨਾ ਉਹ ਦੁਕਾਨਦਾਰ ਦਾ ਕੂੜਾ ਹੈ, ਨਾ ਉਹ ਮੁਹੱਲੇ ਵਾਲਿਆਂ ਦਾ ਕੂੜਾ ਹੈ। ਉਹ ਰੇਹੜੀ ਵਾਲਾ ਆਪਣਾ ਉੱਥੇ ਹੀ ਕੰਮ ਕਰਕੇ ਕਮਾਈ ਕਰਕੇ ਰੇਹੜੀ ਲੈ ਜਾਂਦਾ, ਕੂੜਾ ਉੱਥੇ ਹੀ ਛੱਡ ਦਿੰਦਾ। ਸਮੱਸਿਆ ਦਿਨੇ ਆਉਂਦੀ ਹੈ ਕੂੜੇ ਦੀ, ਜਿਹੜਾ ਦੁਕਾਨਦਾਰ ਨੂੰ ਜਾਂ ਗਾਹਕ ਜਿਹੜੇ ਦੁਕਾਨ 'ਚ ਵੜਦੇ ਨੇ ਉਹਨਾਂ ਨੂੰ ਜੂਝਣਾ ਪੈਂਦਾ। ਫਿਰ ਆਉਂਦੀ ਹੈ ਟ੍ਰੈਫਿਕ ਦੀ ਰਾਤ ਨੂੰ। ਇਹ ਆਪਦੇ ਆਪ ਹੀ ਜੇ ਸਿਸਟਮ ਦੇ ਤਹਿਤ ਰੇਹੜੀ ਵਾਲੇ ਕਰ ਲੈਣ ਤਾਂ ਮੈਂ ਸਮਝਦਾ ਚੰਗੀ ਗੱਲ ਹੈ, ਸਿਆਣੀ ਗੱਲ ਹੈ। ਨਹੀਂ ਫਿਰ ਨਗਰ ਕੌਂਸਲ ਨੂੰ ਸਾਰਿਆਂ ਦੀ ਸਹਿਮਤੀ ਨਾਲ ਡਿਸਕਸ਼ਨ ਤੋਂ ਬਾਅਦ ਕੋਈ ਨਾ ਕੋਈ ਸਟੈਪ ਚੱਕਣਾ ਪਊਗਾ।
ਅਸੀਂ ਗੱਲਬਾਤ ਕੀਤੀ ਹੈ ਪ੍ਰਧਾਨ ਕਰਨਵੀਰ ਸਿੰਘ ਢਿੱਲੋਂ ਜੀ ਦੇ ਨਾਲ। ਉਹਨਾਂ ਨੇ ਦੱਸਿਆ ਵੀ ਜਿਹੜੀ ਇਹ ਸਮੱਸਿਆ ਸੀ ਪਿਛਲੇ ਲੰਬੇ ਸਮੇਂ ਤੋਂ ਸੀਵਰੇਜ ਦੀ ਚੱਲੀ ਆ ਰਹੀ ਸੀ, ਉਹ ਹੱਲ ਹੋ ਚੁੱਕੀ ਹੈ। ਸ਼ਹਿਰ ਦਾ ਜਿਹੜਾ ਸੀਵਰ ਦਾ ਪਾਣੀ ਹੈ ਉਹ ਹੁਣ ਟਰੀਟਮੈਂਟ ਪਲਾਂਟ ਦੇ ਵਿੱਚ ਜਾ ਜਾ ਰਿਹਾ ਵਾ। ਜਿਹੜੇ ਵੀ ਹਿੱਸੇ ਸ਼ਹਿਰ ਦੇ ਇਸ ਸੀਵਰੇਜ ਦੇ ਨਾਲ ਜੁੜਨ ਤੋਂ ਰਹਿੰਦੇ ਨੇ, ਉਹ ਵੀ ਜਲਦ ਹੀ ਉਸ ਸੀਵਰੇਜ ਦੇ ਨਾਲ ਉਹਨਾਂ ਦਾ ਕਨੈਕਸ਼ਨ ਕਰ ਦਿੱਤਾ ਜਾਵੇਗਾ ਔਰ ਜੋ ਸਮੱਸਿਆ ਥੋੜ੍ਹੀ ਬਹੁਤ ਰਹਿੰਦੀ ਹੈ, ਉਹ ਵੀ ਜਲਦੀ ਹੱਲ ਹੋ ਜਾਵੇਗੀ। ਔਰ ਵਿਕਾਸ ਦੇ ਮੁੱਦਿਆਂ ਨੂੰ ਲੈ ਕੇ ਉਹਨਾਂ ਨੇ ਹੋਰ ਵੀ ਦੱਸਿਆ ਵੀ ਉਹਨਾਂ ਦੇ ਜਿਹੜੇ ਟਰੀਟਮੈਂਟ ਪਲਾਂਟ ਤੋਂ ਇਲਾਵਾ ਸ਼ਹਿਰ ਦੇ ਵਿੱਚ ਐਲ ਈ ਡੀ ਲਗਾਉਣੀਆਂ ਜਾਂ ਬਾਜ਼ਾਰ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਸਮੱਸਿਆ ਹੈਗੀ ਆਉਂਦੀ ਹੈ, ਉਹਨਾਂ ਨੂੰ ਵੀ ਅਸੀਂ ਜਲਦੀ ਹੀ ਹੱਲ ਕਰਾਂਗੇ। ਮੈਂ ਹਨੀਸ਼ ਕੌਸ਼ਲ, ਕੈਮਰਾਮੈਨ ਸ਼ਿੰਟੂ ਅਤਰੇ ਦੇ ਨਾਲ live Tej channel Samrala ਤੋਂ।